ਤੁਹਾਡਾ ਬੇਟਾ ਸੀ? ਇਹ ਸੀਗਾ ਵੀਰ ਇਹਨਾਂ ਦਾ ਜਿਹੜਾ ਗੁੰਮ ਗਿਆ। ਇਹਦੇ ਵੀ ਮਾਂ-ਬਾਪ ਇਹਨੂੰ ਤਰਸਦੇ ਹੋਣ, ਪਤਾ ਨਹੀਂ ਕਿੱਥੋਂ ਕਿਵੇਂ ਵਿਛੜ ਗਿਆ ਕਿਵੇਂ, ਪਰ ਕੁਝ ਨਹੀਂ ਬੋਲ ਰਿਹਾ, ਚੁੱਪ ਆ ਬਸ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਫਗਵਾੜੇ ਤੋਂ ਬੱਚਾ ਮਿਲਿਆ ਸੀ ਸਾਨੂੰ ਜੀ, ਇਹ ਅਨਨੋਨ ਬੱਚਾ ਸਾਡੇ ਲਈ, ਇਹਦਾ ਕੋਈ ਨਾਮ ਨਹੀਂ ਪਤਾ। ਉੱਥੇ ਨਾਲੇ ਦੇ ਵਿੱਚ ਪਿਆ ਸੀ, ਗੰਦੇ ਨਾਲੇ ਦੇ ਵਿੱਚ, ਬਹੁਤ ਮਾੜੀ ਹਾਲਤ। ਪਰ ਅੱਜ ਇੱਕ ਪਰਿਵਾਰ ਆਇਆ ਇਹਨੂੰ ਪਹਿਚਾਨਣ ਦੇ ਲਈ। ਦੇਖ ਤਾਂ ਮਾਂ ਮੇਰੀ, ਭੈਣ ਮੇਰੀ, ਪਛਾਣਦੇ ਹੋ? ਆਹ ਕੌਣ ਆ? ਮੰਮੀ ਕਿੱਥੇ ਆ? ਮੰਮੀ, ਮੰਮੀ ਕਿੱਥੇ? ਮੰਮੀ, ਮਾਂ ਕਿੱਥੇ ਆ? ਮਾਂ, ਓ ਬੇਟਾ, ਮਾਂ, ਪਾँव ਛੂ ਮਾਂ ਕੇ। ਪੈਰਾਂ ਨੂੰ ਹੱਥ ਲਾ, ਮਾਂ ਦੇ ਪੈਰਾਂ ਨੂੰ, ਮਾਂ ਦੇ ਪੈਰਾਂ ਨੂੰ ਹੱਥ ਲਾ, ਮਾਂ ਦੇ ਪੈਰਾਂ ਨੂੰ ਹੱਥ ਲਾ ਦੇ।
ਨਹੀਂ ਵੀਰੇ।
ਨਹੀਂ ਹੈਗਾ। ਤੁਹਾਡਾ ਬੇਟਾ ਸੀ? ਕੋਈ ਨਾ ਭੈਣੇ। ਕਿੰਨੇ ਸਾਲ ਹੋ ਗਏ, ਕਿਵੇਂ ਚਲਿਆ ਗਿਆ, ਗੁੰਮ ਕਿਵੇਂ ਗਿਆ?
ਘਰੋਂ ਖੇਡਣ ਗਏ ਸੀਗੇ ਜੀ ਬਸ ਸ਼ਾਮ ਨੂੰ।
ਕਿਹੜੇ ਪਿੰਡ ਤੋਂ?
ਤਲਵੰਡੀ ਭਾਈ।
ਤਲਵੰਡੀ ਭਾਈ ਤੋਂ। ਅੱਜ ਇੱਕ ਮਾਂ ਆਪਣੇ ਪੁੱਤ ਦੀ ਤਲਾਸ਼ ਦੇ ਵਿੱਚ ਇੱਥੇ ਪਹੁੰਚੀ ਸੀਗੀ ਸਾਡੇ ਕੋਲੇ। ਇਹ ਇਹਨਾਂ ਦੇ ਬੇਟੇ ਦੀ ਤਸਵੀਰ ਆ ਜੀ। ਇਹਦਾ ਕੀ ਨਾਂ ਸੀ ਭੈਣੇ?
ਮੇਰੇ ਭਰਾ ਵਾ, ਦੋਵਾਂ ਦਾ ਨਾਮ।
ਕੀ ਨਾਂ ਇਹਦਾ?
ਸੁਖਚੈਨ।
ਸੁਖਚੈਨ ਸਿੰਘ। ਇਹ ਦੋਨੋਂ ਭੈਣਾਂ ਆਪਣੇ ਭਰਾ ਦੀ ਤਲਾਸ਼ ਚ ਆਈਆਂ। ਸੌਰੀ, ਵੱਡੀਆਂ ਭੈਣਾਂ ਮਾਵਾਂ ਵਾਂਗ ਹੀ ਹੁੰਦੀਆਂ, ਕਿਉਂਕਿ ਇਹਨਾਂ ਦਾ ਇਹ ਛੋਟਾ ਭਰਾ ਅੱਜ ਤੋਂ 6 ਸਾਲ ਪਹਿਲਾਂ ਗੁੰਮ ਗਿਆ ਸੀ ਤੇ ਇਹਨਾਂ ਨੂੰ ਫੀਲ ਹੋਇਆ ਵੀ ਇਹ ਸਾਡਾ ਭਰਾ ਵਾ। ਤੇ ਇਹਦੀਆਂ ਅੱਖਾਂ, ਕੰਨ, ਨੱਕ ਵਗੈਰਾ, ਅਸੇਲੀਆਂ, ਬੁੱਲ੍ਹ, ਕਾਫੀ ਚੀਜ਼ਾਂ ਥੋੜ੍ਹੀਆਂ ਮੈਚ ਵੀ ਕਰਦੀਆਂ ਸੀ ਕਿਤੇ ਨਾ ਕਿਤੇ। ਸਾਨੂੰ ਵੀ ਲੱਗਿਆ ਮੱਥਾ ਕਾਫੀ ਚੌੜਾ ਸੀਗਾ, ਹਨਾ। ਤੇ ਪਰ ਹੁਣ ਇਹਨਾਂ ਨੇ ਆ ਕੇ ਇਹ ਗੱਲ ਕਹੀ ਹੈ ਦੇਖ ਕੇ, ਕਿਉਂਕਿ ਉਹ ਫੋਨ ਦੇ ਤੇ ਫੋਟੋ ਕੰਪੇਅਰ ਕੀਤੀ ਸੀ, ਕਿਉਂਕਿ ਜਿਨ੍ਹਾਂ ਦੇ ਢਿੱਡੋਂ ਜੰਮਿਆ ਨਾਲ ਦਾ ਭਰਾ ਹੋਵੇ, ਉਹਦਾ ਝੱਟ ਪਛਾਣ ਲੈਂਦੇ ਆ, ਹਨਾ। ਤੇ ਭੈਣ ਨੇ ਦੇਖ ਕੇ ਕਿਹਾ ਵੀ ਨਹੀਂ, ਇਹ ਉਹ ਨਹੀਂ ਹੈਗਾ। ਇਹ ਸੀਗਾ ਵੀਰ ਇਹਨਾਂ ਦਾ ਜਿਹੜਾ ਗੁੰਮ ਗਿਆ। ਇਹ ਬੱਚਾ ਜਿਹੜਾ ਸਾਡੇ ਕੋਲੇ ਪਹੁੰਚਿਆ, ਇਹ ਦੋਨੋਂ ਬੱਚਿਆਂ ਦੇ ਹੀ ਆਪਾਂ ਘਰ ਲੱਭਣੇ ਆ ਜੀ। ਇਹਦਾ ਤਾਂ ਪਤਾ ਹੀ ਨਹੀਂ ਵਿਚਾਰੇ ਦਾ ਕਿੱਥੇ ਆ। ਇਹ ਲੱਭ ਰਹੇ ਨੇ 6 ਸਾਲਾਂ ਤੋਂ। ਇਹ ਭੈਣਾਂ ਦਾ ਭਰਾ ਵਾ, ਤਲਵੰਡੀ ਸਾਬੋ ਕੀ ਤਲਵੰਡੀ ਤੋਂ?
ਤਲਵੰਡੀ ਭਾਈ।
ਭਾਈ ਕੀ ਤਲਵੰਡੀ ਤੋਂ। ਤੇ ਇਹ ਬੱਚਾ ਜਿਹੜਾ ਸਾਨੂੰ ਮਿਲਿਆ ਫਗਵਾੜੇ ਤੋਂ।
ਉੱਥੇ ਜਿਹੜਾ ਪਾਣੀ, ਗੰਦੇ ਨਾਲੇ ਦਾ ਪਾਣੀ ਵਗਦਾ ਵਾ, ਉਹਦੇ ਵਿੱਚ ਬੰਦ ਪਿਆ ਇੱਕ ਨਾਲਾ ਸੀ ਕੂੜੇ ਨਾਲ ਭਰਿਆ ਹੋਇਆ, ਉਹਦੇ ਵਿੱਚ ਪਿਆ ਸੀ। ਇਹਦਾ ਕੁਝ ਵੀ ਨਹੀਂ ਪਤਾ ਲੱਗਿਆ ਹਜੇ ਤੱਕ। ਸਾਡੇ ਕੋਲੇ 4 ਤਰੀਕ ਦਾ ਆਇਆ ਹੋਇਆ, ਅੱਜ 15 ਤਰੀਕ ਹੋ ਗਈ ਆ। ਤੇ ਇਹ ਵੀਰ ਦਾ ਨਾਂ ਸੀ ਅਨਨੋਨ ਹੀ ਭਰਿਆ ਹੋਇਆ ਉੱਥੇ, ਨਾਮ ਵੀ ਨਹੀਂ ਪਤਾ ਲੱਗਿਆ ਇਹਦਾ ਕੌਣ ਹੈ। ਅਰਦਾਸ ਕਰਿਓ ਇਹਨਾਂ ਭੈਣਾਂ ਦਾ ਭਰਾ ਲੱਭ ਜਾਵੇ ਤੇ ਇਹ ਭੈਣਾਂ ਦੇ ਭਰਾ ਦਾ ਪਰਿਵਾਰ ਲੱਭ ਜਾਵੇ। ਸ਼ਾਇਦ ਇਹਦੀਆਂ ਭੈਣਾਂ ਵੀ ਇਹਨੂੰ ਲੱਭਦੀਆਂ ਫਿਰਦੀਆਂ ਹੋਣ, ਇਹਦੇ ਵੀ ਮਾਂ-ਬਾਪ ਇਹਨੂੰ ਤਰਸਦੇ ਹੋਣ। ਪਤਾ ਨਹੀਂ ਕਿੱਥੋਂ ਕਿਵੇਂ ਵਿਛੜ ਗਿਆ ਕਿਵੇਂ, ਪਰ ਕੁਝ ਨਹੀਂ ਬੋਲ ਰਿਹਾ, ਚੁੱਪ ਆ ਬਸ। ਹਸਪੀਟਲ 'ਚ ਐਡਮਿਟ ਆ, ਟ੍ਰੀਟਮੈਂਟ ਚੱਲਦਾ, ਬਸ ਸਾਇਲੈਂਟ ਆ ਬਿਲਕੁਲ। ਬਹੁਤ ਕੋਸ਼ਿਸ਼ ਕਰਦੇ ਹਾਂ ਅਸੀਂ ਬੁਲਾਉਣ ਦੀ, ਕੋਈ ਫੇਸ ਇੰਪ੍ਰੈਸ਼ਨ ਨਹੀਂ, ਨਾ ਖੁਸ਼ੀ ਦਾ, ਨਾ ਗਮੀ ਦਾ, ਨਾ ਹਾਸਾ ਵਾ, ਨਾ ਕੋਈ ਗੁੱਸਾ ਵਾ। ਅਰਦਾਸ ਕਰਿਓ ਇਸ ਬੱਚੇ ਦੇ ਵਾਸਤੇ, ਬੱਚੇ ਦੇ ਉਹ ਪਰਿਵਾਰ ਨੂੰ ਆਪਣਾ ਬੱਚਾ ਮਿਲ ਸਕੇ। ਤੇ ਇਹਨਾਂ ਦੇ ਭਰਾ ਨੂੰ ਵੀ ਜ਼ਰੂਰ ਅਰਦਾਸ ਕਰਿਓ ਵੀ ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਮਿਲਾਵੇ waheguru ਸੱਚੇ ਪਾਤਸ਼ਾਹ। ਕਿੰਨੀ ਉਮਰ ਹੋਊ ਇਹਦੀ ਭੈਣ?
ਮੇਰੇ ਨਾਲ ਹੀ ਪੜ੍ਹਦਾ ਸੀ। ਨਹੀਂ, ਉਹ 16 ਸਾਲ ਦਾ ਸੀਗਾ, ਹੁਣ ਤੇ ਹੋਊਗਾ 22 ਸਾਲ ਦਾ ਹੋ ਗਿਆ।
ਅੱਛਾ, ਕੀ ਨਾਮ ਦੱਸਿਆ ਤੁਸੀਂ?
ਸੁਖਚੈਨ।
ਸੁਖਚੈਨ ਸਿੰਘ। 20-22 ਸਾਲ ਦਾ, ਮੁੱਛਾਂ ਆ ਗਈਆਂ ਹੋਣੀਆਂ, ਦਾੜ੍ਹੀ ਆ ਗਈ ਹੋਣੀ ਹੈ। ਜੇ ਕੋਈ ਦੇਖਿਆ ਹੋਵੇ ਕਿਸੇ ਨੇ ਤਾਂ ਜ਼ਰੂਰ ਸੰਪਰਕ ਕਰੇ। waheguru ਜੀ ਕਾ ਖਾਲਸਾ।